ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦੱਸਾਂਗੇ ਪੁਰਾਣੀ ਸੱਭਿਅਤਾ ਬਾਰੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਕੱਲ੍ਹ ਪੁਰਾਣੀਆਂ ਚੀਜ਼ਾਂ ਦੀ ਹੋਂਦ ਬਹੁਤ ਘੱਟ ਗਈ ਹੈ। ਜਿਵੇਂ ਸਾਨੂੰ ਬਹੁਤ ਚੀਜ਼ਾਂ ਸਾਡੇ ਕੋਲ ਪੁਰਾਣੀਆਂ ਹਨ, ਤੁਹਾਨੂੰ ਅਸੀਂ ਇਕੱਲੀ ਇਕੱਲੀ ਕਰਕੇ ਦਿਖਾਵਾਂਗੇ। ਜਿਵੇਂ ਕਿ ਇਹ ਇਹ ਪਿੱਤਲ ਦੀ ਗੜਬੀ ਹੈ। ਇਸ ਵਿੱਚ ਲੋਕ ਪਹਿਲਾਂ ਪਿਛਲੇ ਜ਼ਮਾਨੇ ਵਿੱਚ ਦੁੱਧ ਰੱਖਦੇ ਸਨ ਅਤੇ ਛੰਨਾ ਹੈ, ਇਸ ਵਿੱਚ ਲੋਕ ਹਲਦੀ ਵੇਲੇ ਬਟਨਾਂ ਲਗਾਉਂਦੇ ਸਨ ਅਤੇ ਇਹ ਇਹ ਵੀ ਇੱਕ ਤਰ੍ਹਾਂ ਦਾ ਛੰਨਾ ਹੀ ਹੈ ਜਿਸ ਵਿੱਚ ਜਿਸ ਵਿੱਚ ਸਲਾਮੀ ਪਾਉਣ ਵੇਲੇ ਸੱਸਾਂ ਆਪਣੀ ਨੂੰਹਾਂ ਨੂੰ ਖੰਡ ਘਿਓ ਖਵਾਉਂਦੀਆਂ ਸਨ। ਇਹ ਪੱਖੀਆਂ ਹਨ, ਇਹ ਪੁਰਾਣੇ ਇਹ ਕਰੋਸ਼ੀਏ ਨਾਲ ਬੁਣੀਆਂ ਹਨ ਪੁਰਾਣੀ ਤਕਨੀਕ ਨਾਲ ਅਤੇ ਬਹੁਤ ਟਾਈਪ ਦੀਆਂ, ਬਹੁਤ ਤਰੀਕੇ ਦੀਆਂ ਹਨ। ਇਸ ਵਿੱਚ ਸਿੱਪੀਆਂ ਸਿਤਾਰੇ ਜੜ ਕੇ ਵੀ ਇਹ ਬਣਾਈਆਂ ਜਾਂਦੀਆਂ ਸਨ।
ਇਸ ਨੂੰ ਗਾਗਰ ਕਹਿੰਦੇ ਹਨ। ਇਹ ਹੱਥਾਂ ਨਾਲ ਬੁਣੀ ਗਈ ਹੈ। ਇਸ ਨੂੰ ਬੋਟੇ ਕਹਿੰਦੇ ਹਨ। ਇਹ ਵੀ ਹੱਥਾਂ ਨਾਲ ਬੁਣੀ ਗਈ ਹੈ। ਇਸ ਵਿੱਚ ਚਰਖੇ ਦੀਆਂ ਪੂਣੀਆਂ ਕੱਤ ਕੇ ਪਾਈਆਂ ਜਾਂਦੀਆਂ ਹਨ। ਇਸ ਨੂੰ ਇਹ ਸਰਾ ਇਹ ਸਿਰਹਾਣੇ ਹੱਥਾਂ ਨਾਲ ਬੁਣੇ ਹੋਏ ਹਨ। ਆਹ ਸਿਰਹਾਣੇ ਕਰੋਸ਼ੀਏ ਨਾਲ ਬੁਣੇ ਹੋਏ ਹਨ। ਇਸ ਨੂੰ ਇਸ ਨੂੰ ਪਣਖ ਕਹਿੰਦੇ ਹਨ। ਇਸ ਨੂੰ ਚਰ ਚਰਮਖ ਕਹਿੰਦੇ ਹਨ, ਜੋ ਕਿ ਚਰਖੇ ਦੇ ਲਈ ਵਰਤੀ ਜਾਂਦੀ ਹੈ। ਇਸ ਨੂੰ ਕੁੰਡੀਆਂ ਕਹਿੰਦੇ ਹਨ, ਜੋ ਖੇਸ ਬੁਣਨ ਵੇਲੇ ਕੰਮ ਵਰਤੋਂ ਕੀਤੀ ਜਾਂਦੀ ਹੈ। ਇਸ ਨੂੰ ਨਾਲੀ ਕਹਿੰਦੇ ਹਨ।
ਇਸ ਨੂੰ ਮਜਨੂੰ ਕਹਿੰਦੇ ਹਨ। ਇਹ ਪੁਰਾਣੇ ਜ਼ਮਾਨੇ ਦੇ ਵਿੱਚ ਹੱਥੀਂ ਬੁਣਿਆ ਜਾਂਦਾ ਸੀ। ਇਸ ਨੂੰ ਹਿਰਨਾਂ ਦੀ ਪੈੜ ਵਾਲੀ ਚਾਦਰ ਕਹਿੰਦੇ ਹਨ। ਇਹ ਵੀ ਪੁਰਾਣੇ ਜ਼ਮਾਨੇ ਵਿੱਚ ਹੱਥੀਂ ਬੁਣੀ ਜਾਂਦੀ ਸੀ। ਇਸ ਦਰੀ ਦੇ ਉੱਤੇ ਗੁੱਡੀਆਂ ਬਣੀਆਂ ਹੋਈਆਂ ਹਨ ਅਤੇ ਇਹ ਪੁਰਾਣੇ ਜ਼ਮਾਨੇ ਦੀ ਹੈ।
ਬਸ।